ਲਓ ਵੀ ਸੱਜਣੋ, ਪਿੰਡ ਹੰਡਿਆਏ ਆ ਗਏ, ਜ਼ਿਲ੍ਹਾ ਬਰਨਾਲਾ, ਬਰਨਾਲੇ ਜ਼ਿਲ੍ਹੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਹੰਡਿਆਇਆ, ਜਿੱਥੇ ਗੁਰਦੁਆਰਾ ਅੜੀਸਰ ਸਾਹਿਬ ਬਹੁਤ ਮਸ਼ਹੂਰ ਹੈ ਤੇ ਉੱਥੇ ਇੱਕ ਟਰੈਕਟਰ ਵਿਕਾਊ ਆ JOHN DEERE ਪੰਜਾਹ ਪੰਜਾਹ ਡੀ, ਤੇ ਮੇਰੇ ਨਾਲ ਆ ਬਾਈ ਸੇਮਾ। ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਵਧੀਆ ਵਧੀਆ। ਤੇ ਆ ਜਿਹੜਾ JOHN DEERE ਪੰਜਾਹ ਪੰਜਾਹ ਡੀ ਆ, ਇਹ ਇੰਨੇ ਘੱਟ ਕਾਹਤੋਂ ਮਿਲਦੇ ਆ ਬਾਈ?
ਹਾਂਜੀ। ਇਹਦਾ ਖਰਚਾ ਨਹੀਂ ਬਾਈ ਯਾਰ, ਬਿਲਕੁਲ ਜਮਾ ਲਾ ਲਾ ਵੀ ਤੂੰ ਮੋਟਰਸਾਈਕਲ ਜਿੰਨਾ ਖਰਚਾ ਇਹਦਾ। ਹਾਂ, ਤੇ ਬਾਕੀ ਬਾਈ ਮਾਰਕੀਟ ਵਾਲੀ ਆ ਸੁੱਖਣਾ ਇਹਦੇ, ਇਹ ਆਪਣੇ ਆਮ ਟਰੈਕਟਰ ਸਾਰੇ ਮਿਲਦਾ ਪੰਜਾਹ ਪੰਜਾਹ ਡੀ ਹਨਾ, ਚੰਗਾ ਟਰੈਕਟਰ ਨਹੀਂ ਮਿਲਦਾ, ਊਂ ਮਿਲੀ ਤਾਂ ਬਹੁਤ ਜਾਂਦਾ, ਚੰਗਾ ਟਰੈਕਟਰ ਕਿਤੋਂ ਮਿਲਦਾ।
ਮੋਟਰਸਾਈਕਲ ਜਿੰਨਾ ਮਤਲਬ ਤਾਂ ਹੀ ਇਹ ਘੱਟ ਮਿਲਦਾ ਹੈਗਾ।
ਹਾਂਜੀ ਬਾਈ।
ਜੇ ਬਾਈ ਇਹਦੀ ਆਪਾਂ ਮਾਡਲ ਦੀ ਗੱਲ ਕਰੀਏ, ਮਾਡਲ ਕਿੰਨਾ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ, ਲੋਕਲ ਬਰਨਾਲੇ ਦਾ ਨੰਬਰ ਆ,
ਲੋਕਲ ਬਰਨਾਲੇ ਦਾ ਨੰਬਰ ਆ, ਤੇਰਾਂ ਮਾਡਲ ਆ। ਤੇ ਕਿੰਨਵੇਂ ਨਾਮ ਆ ਬਾਈ ਇਹ?
ਤੇਰਾਂ ਮਾਡਲ ਆ ਇਹ। ਇਹ ਸੈਕੰਡ ਪਾਰਟ ਸੈਕੰਡ ਓਨਰ ਆ ਜੀ।
ਸੈਕੰਡ ਓਨਰ ਆ, ਡਬਲ ਪਾਵਰ ਚ ਹੈ ਨਾ ਇਹ, ਤੇ ਡਬਲ ਹੀ ਪੀਟੀਓ ਆ, ਡਬਲ ਕਲੱਚ ਆ, ਔਰ ਵੇਟ ਵੂਟ ਵੀ ਕਰਾ ਚੰਗੇ ਲੱਗੇ ਹੋਏ ਨੇ।
ਹਾਂਜੀ ਬਾਈ, ਡਬਲ ਪਰ ਚ ਡਬਲ ਹੀ ਪੀਟੀਓ ਆਉਂਦਾ ਬਾਈ, ਇਹ ਡਬਲ ਕਲੱਚ ਆ।
ਪਿੱਛੋਂ ਵੀ ਕੰਡੀਸ਼ਨ ਚੈੱਕ ਕਰ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ,
ਟਾਇਰ ਬਾਈ ਹੈਗਾ ਪਚੱਤਰ ਅੱਸੀ ਪੈਸੇ, ਗੁੱਡੀਅਰ ਦਾ ਚੌਕੜਾ।
ਗੁੱਡੀਅਰ ਦਾ ਚੌਕੜਾ ਪਚੱਤਰ ਅੱਸੀ ਪੈਸੇ ਚੌਕੜਾ ਹੈਗਾ। ਪੱਟੀ ਮਗਰਾਟਾਂ ਦੀ ਟੇਪ ਦਿਖਾਈ ਬਾਈ ਨੀ ਸ਼ੌਂਕ ਨਾਲ, ਵਿੱਚੋਂ ਵੀ ਮਾੜੇ ਮਗਰਾਟ ਚੈੱਕ ਕਰਾ ਦੀ, ਜੇ ਉੱਤੋਂ ਸੋਹਣੇ ਪਿੱਛੋਂ ਵੀ ਚੰਗੇ ਆ।
ਹਾਂਜੀ ਬਾਈ, ਪੂਰਾ ਯਾਰ।
ਆ ਰਿੰਬਾਂ ਰੂੰਬਾਂ ਦੀ ਵੇਟ ਵਗੈਰਾ ਚੰਗੇ ਲੱਗੇ ਹੋਏ ਆ।
ਹਾਂ, ਸ਼ੌਂਕ ਨਾਲ ਹੀ ਰੱਖਿਆ ਹੋਇਆ ਸੀ ਬਾਈ ਆਪਣਾ ਤਾਂ, ਢਾਈ ਕਿੱਲੇ ਦੀ ਖੇਤੀ ਕਰੀ ਆ, ਕੋਈ ਐ ਨਹੀਂ ਵੀ ਬਾਹਲਾ, ਬਸ ਕੋਈ।
ਸਿਰਫ ਢਾਈ ਕਿੱਲਿਆਂ ਦੀ ਖੇਤੀ ਕਰੀ ਹੋਈ ਆ। ਤੇ ਜੇ ਆਪਾਂ ਇਹਦੀ ਗੱਲ ਕਰੀਏ ਬਾਈ, ਚੱਲਿਆ ਕਿੰਨਾ ਹੋਇਆ ਹੈਗਾ ਇਹ?
ਇਹ ਬਾਈ ਸਤਾਨਵੇਂ ਨੌ ਹਜ਼ਾਰ ਸਤਾਨਵੇਂ ਸੌ ਕਿਲੋਮੀਟਰ ਇਹੋ ਜਿਹਾ ਕੋਈ ਚੱਲਿਆ ਹੋਇਆ, ਦਸ ਹਜ਼ਾਰ ਤੋਂ ਥੱਲੇ ਆ ਮਤਲਬ।
ਮਤਲਬ ਦਸ ਹਜ਼ਾਰ ਤੋਂ ਥੱਲੇ ਆ, ਸਤਾਨਵੇਂ ਸੌ ਤੱਕ ਚੱਲਿਆ ਹੋਇਆ ਹੈਗਾ।
ਹਾਂ, ਪੱਕਾ ਕਨਫਰਮ ਜਾਂ ਹੈ ਨਹੀਂ ਬਾਈ ਇੰਨਾ ਕਿ, ਹਾਂ ਸਮਥਿੰਗ ਇੰਨੇ ਕੀ ਆ।
ਹਾਂ, ਬਸ ਇੱਥੋਂ ਪਤਾ ਲੱਗ ਜਾਂਦਾ, ਜੇ ਕਿਸੇ ਹੋਰ ਸੱਜਣ ਮਿੱਤਰ ਕੋਲੇ ਹੁੰਦਾ ਤਾਂ ਉਹਨਾਂ ਨੇ ਮੀਟਰ ਬੈਕ ਕਰ ਦੇ।
ਬਿਲਕੁਲ ਬਿਲਕੁਲ ਬਾਈ, ਤਿੰਨ ਸੌ ਰੁਪਈਏ ਦਾ ਕੰਮ ਆ ਯਾਰ, ਕਰਾਉਣ ਨੂੰ ਤਾਂ ਸਭ ਕੁਝ ਹੋ ਜਾਂਦਾ ਹਨਾ, ਪਰ ਐ ਵੀ ਹਰੇਕ ਜੱਟ ਜ਼ਿਮੀਦਾਰ ਵਰਗਾ ਆਪਦੇ ਵਰਗਾ ਬਈ ਗਰੀਬ ਬੰਦਾ ਹੁੰਦਾ, ਅੱਗੋਂ ਗਲ ਵੱਢਣਾ ਕਿਸੇ ਦਾ ਹਨਾ, ਕਹਿ ਕੇ ਲਵੋ ਅਗਲੇ ਨੂੰ ਬਈ ਆ ਜਿਹੜੀ ਚੀਜ਼ ਹੈਗੀ ਆ ਸਾਹਮਣੇ, ਹੁਣ ਤੈਨੂੰ ਪਤਾ ਚੱਲਣ ਨਹੀਂ ਹੁੰਦੀਆਂ ਚੀਜ਼ਾਂ ਯਾਰ ਹਨਾ।
ਹਾਂ ਹਾਂ ਹਾਂ। ਤੇ ਜੇ ਆਪਾਂ ਇੰਜਣ ਪੱਖੋਂ
ਇੰਜਨ ਪੱਖੋਂ ਫੁੱਲ ਗਾਰੰਟੀ ਆ ਵੀ, ਨਾਲ ਦੀ ਕਲੱਚ ਪਲੇਟ ਪਈ ਆ, ਇਹੋ ਜਿਹੇ ਜਮਾ ਟਰੈਕਟਰ ਦਾ ਇੰਜਨ ਖੁੱਲਿਆ ਨਹੀਂ ਹਜੇ ਜਮਾ ਵੀ।
ਨਾ, ਤੇ ਆਪਾਂ ਮਾੜਾ ਜਿਹਾ ਫਿਰ ਦਿਖਾ ਦਿੰਦੇ ਹਾਂ ਕੰਡੀਸ਼ਨ।
ਹਾਂ, ਦਿਖਾ ਦਿਖਾ ਦੋ ਬਈ, ਚੱਕ ਚੱਕ।
ਲਓ ਵੀ ਕਰੋ ਚੈੱਕ ਸੱਜਣੋ ਇੰਜਣ,
ਇਹ ਕਲੱਚ ਪਲੇਟ ਵੀ ਨਾਲ ਦੀ ਚੱਲੀ ਜਾਂਦੀ ਆ ਬਈ ਟਰੈਕਟਰ ਦੇ।
ਕਲੱਚ ਪਲੇਟ ਵੀ ਨਾਲ ਦੀ ਹਜੇ।
ਕੋਈ ਬਾਹਲਾ ਆ ਲਾ ਰੋਟਾਵੀਟਰ ਤਾਂ ਪਾਇਆ ਹੀ ਨਹੀਂ ਯਾਰ ਗੁੱਲੇ 'ਚ, ਜਮਾ ਨਵੀਂ ਪਿਆ
ਲੈ ਰੋਟਾਵੀਟਰ ਪਾਇਆ ਹੀ ਨਹੀਂ ਹਜੇ।
ਨਵੇਂ, ਕਿਉਂਕਿ ਜਿਹੜੇ ਬੰਦੇ ਨੇ ਪਹਿਲਾਂ ਲੈਤਾ ਸੀਗਾ ਉਹਨਾਂ ਉਹ ਉਹਦੇ ਕੋਲ ਵੀ ਸਾਡੇ ਸਾਹਮਣੇ ਚੱਲਿਆ, ਤੇ ਉਹ ਬਾਗੇ ਬਾਹਰ, ਪਹਿਲਾਂ ਤਾਂ ਉਹਦਾ ਮੁੰਡਾ ਵਗ ਗਿਆ, ਫਿਰ ਬਾਪੂ ਚਲਾਉਂਦਾ ਸੀ ਇੱਥੇ, ਉਹਨੇ ਉਹ ਵੀ ਛੱਡ ਲਏ ਬਾਹਰ, ਮਤਲਬ ਟਰੈਕਟਰ ਖੜੇ ਹੀ ਸੀਗਾ, ਉੱਥੋਂ ਆਪਾਂ ਹੱਕ ਲਿਆਂਦਾ।
ਹਾਂਜੀ ਹਾਂ, ਮਤਲਬ ਹਲਾ ਹਲਾ ਤੇ ਜਾਂ ਸੁਹਾਗੇ ਦੀ ਚੱਲਿਆ ਉਹ।
ਹਾਂ, ਬਸ ਇੰਨੇ ਤੇ ਹੀ ਚੱਲਿਆ। ਹੋਰ ਜੇ ਆਪਾਂ ਕਹੀਏ ਵੀ ਕੋਈ ਕੋਈ ਰੋਟਾਵੀਟਰ ਪਾਇਆ, ਸੁਪਰ ਸੀਡਰ ਪਾਇਆ, ਉਹ ਨਹੀਂ ਇਹਦੇ ਮਗਰ ਕੋਈ ਪਾਇਆ ਹੈਗਾ।
ਬਈ ਆਪਾਂ ਜੇ ਇਹਦੀ ਹੁਣ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਬਈ ਊਂ ਤਾਂ ਆਪਾਂ ਮੰਗਦੇ ਤਾਂ ਯਾਰ ਚਾਰ ਲੱਖ ਪੈਂਤੀ ਹਜ਼ਾਰ ਆ। ਜਿਹੜਾ ਤੁਹਾਡਾ ਕੋਈ ਵੀਡੀਓ ਵੀਡੀਓ ਲਾਈਕ ਕਰਕੇ ਆਊਗਾ, ਕਮੈਂਟ ਕਰਕੇ ਆਊ, ਉਹਨੂੰ ਆਪਾਂ ਪੂਰਾ ਫੁੱਲ ਮਾਨ ਤਾਨ ਕਰ ਦਾਂਗੇ।
ਮੌਕੇ ਤੇ ਮਾਨਤਾ ਜਿਹੜੀ ਆਹ ਕੰਡੀਸ਼ਨ ਸੋਹਦੀ ਹੈ ਸਾਰੀ ਓਰੀਜਨਲ
ਸਾਰੇ ਓਰੀਜਨਲ ਆ ਬਈ, ਕਿਤੇ ਕਲਮ ਵੀ ਪੇਂਟ ਨਹੀਂ ਲੱਗਿਆ।
ਕਿਸੇ ਬਈ। ਇੱਕ ਤਾਂ ਬਈ ਇਹ ਜਿਹੜਾ ਤੁਹਾਡਾ ਹੰਡਿਆਏ ਘਰ ਹੈ, ਇਹ ਕਿੱਥੇ ਜੇ ਪੈ ਜਾਂਦਾ ਹੈਗਾ?
ਇਹ ਬਈ ਸੈਦੋ ਪੱਤੀ ਬਾਈ ਦਾ ਆਪਣਾ ਇਹ ਜਿਹੜਾ ਆਪਣਾ ਗਵਾੜ ਆ, ਤੇ ਨੇੜੇ ਬੁਰਜਾਂ ਵਾਲਾ ਡੇਰਾ।
ਹਾਂਜੀ, ਬੁਰਜਾਂ ਵਾਲਾ ਡੇਰਾ।
ਹਾਂ, ਜਿਹੜਾ ਆੜੀ ਸਾਨੂੰ ਰਾਹ ਮੁੜਦਾ, ਆੜੀ ਸਰ ਰਾਹ ਤੇ ਜਮਾ ਘਰ ਨੇ ਆਪਣੇ ਫਿਰਨੀ ਤੇ।
ਇੱਕ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਵੀ ਦੱਸ ਦਿਓ।
ਮੇਰਾ ਨੰਬਰ ਉਨਾਸੀ ਅੱਠ ਸੌ ਸਤਾਹਠ ਜੀ, ਦੋ ਹਜ਼ਾਰ ਛੇ
ਹਾਂਜੀ, ਦੋ ਹਜ਼ਾਰ ਛੇ ਤਿੰਨ ਜ਼ੀਰੋ ਛੇ।
ਤਿੰਨ ਜ਼ੀਰੋ ਛੇ। ਹਾਂਜੀ।
ਬਾਕੀ ਬਾਈ ਦਾ ਮੋਬਾਈਲ ਨੰਬਰ ਆ ਜਿਹੜਾ ਉੱਪਰ ਟੈਟ 'ਚ ਚੱਲੀ ਜਾਂਦਾ, ਜਿੰਨਾਂ ਨੇ ਵੀ ਲੈਣਾ ਪੰਜਾਹ ਪੰਜਾਹ ਡੀ JOHN DEERE ਤੇਰਾਂ ਮਾਡਲ ਤਾਂ ਕਰ ਲਿਓ ਸੰਪਰਕ।